ਟੋਕਿੰਗ ਬਰਡਸ ਲੈ ਕੇ ਆਏ ਆ।
ਓਕੇ।
ਇਹਦੇ ਵਿੱਚ ਅਸੀਂ ਜੋ ਬੋਲਾਂਗੇ, ਬਰਡਸ ਰਿਪੀਟ ਕਰਨਗੇ।
ਬੋਲਿਓ।
Hello hello. ਉਹਦੇ ਵਿੱਚ ਨਾ ਆਪਣੇ ਪੱਠੇ ਵਗੈਰਾ ਵੱਢਦੇ ਨੇ, ਘਾਹ ਵਗੈਰਾ ਵੱਢਦੇ ਨੇ। ਆਹ ਮਸ਼ੀਨ ਲੈ ਕੇ ਆਏ ਆ ਭਾਜੀ। ਤੁਹਾਨੂੰ ਵੀ ਪਤਾ ਪਿੱਛੇ ਅਸੀਂ ਕਾਰ ਵਾਸ਼ਰ ਵੀ ਪਾਇਆ ਸੀ ਨਾ?
ਹਾਂਜੀ।
ਇਹ ਕਾਰ ਵਾਸ਼ਰ ਦੇ ਨਾਲ ਵੀ ਆਹ ਬੈਟਰੀਆਂ ਮਿਲਦੀਆਂ ਨੇ। ਬਲੋਰ ਆਂਦਾ ਹੈ, ਬਲੋਰ ਦੇ ਨਾਲ ਵੀ ਇਹ ਬੈਟਰੀਆਂ ਮਿਲਦੀਆਂ ਨੇ। ਇਹ ਬਹੁਤ ਹੈਵੀ ਚੀਜ਼ ਆਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਨੀਅਰ 16 ਨੰਬਰ ਕੋਚੇ ਦੇ ਕੋਲੇ, ਦਰਸ਼ਨ ਹਲਵਾਈ ਦੇ ਨਾਲ, ਬਾਬਾ ਨਾਨਕ ਦੀ ਹੱਟੀ ਤੇ। ਤੁਹਾਨੂੰ ਇਲੈਕਟ੍ਰੋਨਿਕ ਸਮਾਨ ਅੱਗੇ ਆਪਾਂ ਦਿਖਾਉਂਦੇ ਰਹਿੰਦੇ ਆ। ਆਪਣੇ ਚੈਨਲ ਤੇ ਬਹੁਤ ਵੀਡੀਓ ਪਾਈਆਂ ਹੋਈਆਂ ਨੇ ਤੇ ਬਾਈ ਦੇ ਰੇਟ ਵੀ ਸਹੀ ਹੁੰਦੇ ਆ ਤੇ ਗਰੰਟੀ ਵਿੱਚ ਸਮਾਨ ਦਿੰਦਾ। ਆਜੋ, ਤੁਹਾਨੂੰ ਅੱਜ ਹੋਰ ਨਵਾਂ ਸਮਾਨ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ।
ਪਿੰਡਾਂ ਦੇ ਵਿੱਚ ਨਾ ਆਪਣੇ ਪੱਠੇ ਵਗੈਰਾ ਵੱਢਦੇ ਨੇ, ਘਾਹ ਵਗੈਰਾ ਵੱਢਦੇ ਨੇ। ਆਹ ਮਸ਼ੀਨ ਲੈ ਕੇ ਆਏ ਆ ਭਾਜੀ। ਤੁਹਾਨੂੰ ਵੀ ਪਤਾ ਪਿੱਛੇ ਅਸੀਂ ਕਾਰ ਵਾਸ਼ਰ ਵੀ ਪਾਇਆ ਸੀ ਨਾ?
ਹਾਂਜੀ।
ਇਹ ਕਾਰ ਵਾਸ਼ਰ ਦੇ ਨਾਲ ਵੀ ਆਹ ਬੈਟਰੀਆਂ ਮਿਲਦੀਆਂ ਨੇ। ਬਲੋਰ ਆਂਦਾ ਹੈ, ਬਲੋਰ ਦੇ ਨਾਲ ਵੀ ਇਹ ਬੈਟਰੀਆਂ ਮਿਲਦੀਆਂ ਨੇ। ਇਹ ਬਹੁਤ ਹੈਵੀ ਚੀਜ਼ ਆਈ ਏ, ਘਾਹ ਵੱਢਣ ਵਾਲੀ ਮਸ਼ੀਨ ਹੈ ਭਾਜੀ। ਆਹ ਦੇਖੋ, ਤੁਹਾਨੂੰ ਮੈਂ ਚਲਾ ਕੇ ਦਿਖਾਉਂਦਾ ਇਹਦਾ। ਇੱਕ ਮਿੰਟ, ਇਹ ਕੈਰੀ ਕਰਨੀ ਬੜੀ ਔਖੀ। ਆਹ ਬਟਨ ਪ੍ਰੈਸ ਕਰਾਂਗੇ, ਇਹ ਹਜੇ ਅਸੀਂ ਫਿੱਟ ਨਹੀਂ ਕੀਤੀ ਪੂਰੀ।
ਓਕੇ।
ਆਹ ਦੇਖੋ। ਇਹਦੇ ਨਾਲ ਤੁਸੀਂ ਕੋਈ ਵੀ ਆਪਣੇ ਪੱਠੇ ਵੱਢਣੇ ਨੇ, ਘਾਹ ਵੱਢਣਾ ਹੈ, ਆਹ ਬਲੇਡ ਨੂੰ ਬਸ ਇੱਕ ਵਾਰੀ ਤੁਸੀਂ ਤਿੱਖਾ ਕਰ ਲੈਣਾ। ਤਿੱਖਾ ਕਰਨ ਤੋਂ ਬਾਅਦ ਜੋ ਵੀ ਆਪਣੀ ਖੇਤ ਦੀ ਕਟਾਈ ਵਟਾਈ ਕਰਨੀ ਅਸੀਂ, ਉਹ ਸਾਰੀ ਇਹਦੇ ਨਾਲ ਕਰ।
ਇਹ ਤਿੱਖਾ ਕਾਹਦੇ ਨਾਲ ਹੋਊਗਾ?
ਹਾਂਜੀ?
ਤਿੱਖਾ ਕਾਹਦੇ ਨਾਲ ਹੋਊਗਾ ਇਹ?
ਇਹ ਤਿੱਖਾ ਭਾਜੀ ਉਹ ਆਮ ਆਰਿਆਂ ਵਾਲੇ ਕੋਲੋਂ ਹੋ ਜਾਂਦੇ ਨੇ।
ਰੇਤੀ ਨਾਲ?
ਹਾਂਜੀ ਹਾਂਜੀ, ਰੇਤੀ ਦੇ ਨਾਲ ਤੁਸੀਂ ਉਹ ਤਿੱਖਾ ਕਰਵਾ ਲਓ, ਤਿੱਖਾ ਤਿੱਖਾ।
ਅੱਛਾ, ਆਰੇ ਉਹ ਹੋ ਵੀ ਜਾਂਦੇ ਆ ਇਹ।
ਹਾਂ, ਇਹ ਐਦਾਂ ਵੀ ਵੱਢ ਦੇਗਾ ਭਾਜੀ, ਇਹ ਬਲੇਡ ਦੀ ਸਪੀਡ ਹੀ ਓਦਾਂ ਦੀ ਏ।
ਤਕੜਾ ਬਹੁਤ ਹੈ ਨਾ।
ਔਰ ਨਾਲ ਵੱਡੀ ਗੱਲ ਏ, ਦੋ ਬੈਟਰੀਆਂ ਮਿਲਣਗੀਆਂ ਕੋਰਡਲੈਸ, ਦੋਵਾਂ ਬੈਟਰੀਆਂ ਦੀ ਗਰੰਟੀ ਰਹੇਗੀ।
ਇਹ ਹੈਵੀ ਆ ਨਾ ਪੂਰਾ।
2600 ਰੁਪਏ ਦਾ ਇਹ ਪ੍ਰੋਜੈਕਟ ਹੈ ਜੀ। ਇਹ ਜਿਹੜੇ ਖੇਤਾਂ ਦੇ ਵਿੱਚ ਭਰਾ ਆਪਣੇ ਜ਼ਿਮੀਂਦਾਰ ਭਰਾ ਕੰਮ ਕਰਦੇ ਨਾ, ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੈ।
ਕਿੰਨੇ ਘੰਟੇ ਚੱਲੂਗਾ ਇਹ?
ਇਹ ਵੀਰ ਜੀ, ਇੱਕ ਬੈਟਰੀ ਦਾ ਪਰਫਾਰਮੈਂਸ ਟਾਈਮ 40 ਮਿੰਟ ਹੁੰਦਾ ਹੈ ਜੀ। 40 ਮਿੰਟ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਆਪਣਾ 800 ਗੱਜ ਤੱਕ ਦਾ ਏਰੀਆ ਸੀ ਸਾਰਾ ਘਾਹ ਵਢਾਈ ਕਰਕੇ ਸਾਰੀ 800 ਗੱਜ ਤੱਕ ਭਾਜੀ।
ਬਹੁਤ। ਟਰਾਲੀ ਵਢ ਦਿੰਦਾ 40
ਔਰ ਦੋਵਾਂ ਬੈਟਰੀਆਂ ਦੀ ਗਰੰਟੀ ਰਹੇਗੀ, ਡਬਲ ਬੈਟਰੀ ਆਪਣੇ ਕੋਲ ਮਿਲੇਗੀ।
80 ਮਿੰਟ ਚੱਲ ਜੂ?
80 ਮਿੰਟ, ਪੂਰਾ ਪ੍ਰੋਪਰ 80 ਮਿੰਟ ਚੱਲੇਗੀ ਜੀ।
ਠੀਕ ਆ ਵੀਰੇ, ਚਾਰਜਰ ਲਾ ਕੇ ਹੈਂ।
ਹਾਂਜੀ ਹਾਂਜੀ, ਬੱਚਿਆਂ ਦੇ ਵੀ ਆਪਣੇ ਕੋਲ ਖਿਡੌਣੇ ਵਾਧੂ ਆਏ ਹੁੰਦੇ ਨੇ। ਇੱਕ ਅਸੀਂ ਬੜਾ ਪਿਆਰਾ ਪੀਸ ਲੈ ਕੇ ਆਏ ਆ। ਆਹ ਦੇਖੋ, ਟੋਕਿੰਗ ਬਰਡਸ ਲੈ ਕੇ ਆਏ ਆ।
ਓਕੇ।
ਇਹਦੇ ਵਿੱਚ ਅਸੀਂ ਜੋ ਬੋਲਾਂਗੇ, ਬਰਡਸ ਰਿਪੀਟ ਕਰਨਗੇ।
ਬੋਲਿਓ।
Hello hello. ਔਰ ਆ ਬਰਡਸ ਦੀ ਟੋਕਿੰਗ ਤੁਹਾਨੂੰ ਮੈਂ ਦਿਖਾਨਾ ਵਾਂ। ਇਹ ਸਿਰਫ ਔਰ ਸਿਰਫ ਤੁਹਾਨੂੰ ਅਸੀਂ ਦਵਾਂਗੇ 350 ਰੁਪਏ ਦੇ ਵਿੱਚ, ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ। ਹਾਂਜੀ, 50 ਰੁਪਏ ਸ਼ਿਪਿੰਗ ਚਾਰਜਸ ਰਹੇਗਾ। Hello hello.
ਕੀ ਕਰਦੇ ਹੋ? ਤੁਹਾਡੀ ਉਹ ਮੰਨਦੇ ਇਹ ਤਾਂ।
ਨਹੀਂ ਨਹੀਂ, ਸਾਡੀ ਨਹੀਂ ਮੰਨਦੇ, ਸਾਰਿਆਂ ਦੀ ਮੰਨਣਗੇ।
ਉਹ ਹਾਂ, ਇਹ ਮੰਨਦੇ ਆ।
ਤੇ ਆਪਣਾ ਦੂਸਰਾ ਨੰਬਰ ਹੈਗਾ ਜੀ 9877922520, 9915411688। ਜਿਨ੍ਹਾਂ ਨੇ ਵੀ WhatsApp group 'ਚ ਜੁਆਇਨ ਹੋਣਾ, ਉਹ ਮੈਸੇਜ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਵੱਖਰੇ ਰਹਿੰਦੇ ਨੇ। ਜੋ ਵੀ ਤੁਸੀਂ ਆਰਡਰ ਕਰਨੇ ਨੇ, ਜਿਨ੍ਹਾਂ ਨੇ ਵੀ ਭਰਾਵਾਂ ਨੇ ਕਰਨੇ ਨੇ, ਆਪਣਾ ਕਰ ਸਕਦੇ ਹੋ। ਸਤਿ ਸ੍ਰੀ ਅਕਾਲ।
ਓਕੇ, ਬਾਕੀ ਆ ਦੇਖ ਲਓ, ਸਮਾਨ ਤਾਂ ਬਹੁਤ ਪਿਆ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਕੱਲੀ ਕੱਲੀ ਆਈਟਮ ਦਾ ਰੇਟ ਦੱਸਿਆ ਹੋਇਆ, ਨਾਲ ਵੀਡੀਓ ਪਾਈ ਹੋਈ ਆ। ਤੇ ਆਪਣਾ ਚੈਨਲ ਨਾਲ ਫੋਲੋ ਕਰ ਲਿਆ ਕਰੋ, ਇੱਦਾਂ ਦੀਆਂ ਚੀਜ਼ਾਂ ਮੈਂ ਪਾਉਂਦਾ ਰਹਿੰਦਾ।
ਹਲੋ।